ਤੁਹਾਡੇ ਖਾਤਰ ਬਹੁਤ ਸੋਹਣਾ ਸੁਨਹਿਰੀ ਮੌਕਾ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਬਹੁਤ ਵਧੀਆ ਤੁਹਾਨੂੰ ਕੋਠੀ ਦਾ ਦੇਖਣ ਨੂੰ ਮਿਲੂਗਾ ਤੇ ਜਮਾ ਨਵੀਂ ਕੋਠੀ ਆ ਤੇ ਬਹੁਤ ਸਾਰਾ ਸਮਾਨ ਕੋਠੀ ਦੇ ਨਾਲ ਹੀ ਇਹਨਾਂ ਨੇ ਸੇਲ ਕਰਨਾ, ਜਿਵੇਂ ਕਿ ਤਿੰਨ AC ਨੇ ਤੇ ਗੀਜ਼ਰ ਲੱਗਿਆ ਹੋਇਆ ਹੈ, ਇਨਵਰਟਰ ਹੈ ਤੇ ਹੋਰ ਵੀ ਕਈ ਚੀਜ਼ਾਂ ਨੇ। ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜੇ ਤੁਸੀਂ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕੋਠੀ ਦੀ ਵੀਡੀਓ ਦੀ ਸ਼ੁਰੂਆਤ ਆਪਾਂ ਬਾਹਰੋਂ ਕਰਦੇ ਹਾਂ ਜੀ। ਪਹਿਲਾਂ ਰਸਤਾ ਚੈੱਕ ਕਰ ਲਓ, ਕੋਠੀ ਦਾ ਫਰੰਟ ਦੇਖ ਲਓ ਜੀ, ਆਸੇ-ਪਾਸੇ ਦੀ ਲੋਕੇਸ਼ਨ ਦੇਖ ਲਓ ਜੀ। ਪੂਰੀ ਸੋਹਣੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ, ਜਮਾ ਨਵੀਂ ਕੋਠੀ ਹੈ ਜੀ। ਬਾਕੀ ਜੇ ਆਪਾਂ ਰਸਤੇ ਦੀ ਗੱਲ ਕਰੀਏ, ਜਿਹੜਾ ਕੋਠੀ ਨੂੰ ਰਸਤਾ ਲੱਗਦਾ, ਇਹਨਾਂ ਨੇ ਦੱਸਿਆ ਵੀਹ ਫੁੱਟ ਦਾ ਪੱਕਾ ਰਸਤਾ ਹੈਗਾ ਤੇ ਵਧੀਆ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਬਾਹਰੋਂ ਲੈ ਕੇ ਅੰਦਰ ਤੱਕ ਦੀ ਪੂਰੀ ਆਪਾਂ ਗੱਲ ਕਰਾਂਗੇ ਜੀ। ਬਾਕੀ ਸਮਾਨ ਵਗੈਰਾ ਕਾਫੀ ਇਹਨਾਂ ਨੇ ਨਾਲ ਦੇਣਾਗਾ, ਜਿਵੇਂ ਕਿ AC ਹੋ ਗਏ ਤੇ ਗੀਜ਼ਰ ਤੇ ਇੱਕ ਇਨਵਰਟਰ ਲੱਗਿਆ ਹੋਇਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਦਿਆਂ ਜੀ। ਬਾਕੀ ਟਾਈਲਾਂ ਦਾ ਕੰਮ ਦੇਖੋ ਜੀ, ਪੂਰਾ ਵਧੀਆ ਕਰਵਾਇਆ ਹੋਇਆ ਸਾਰਾ, ਜੋੜੀਆਂ ਦਾ ਡਬਲ ਪੱਲੇ ਲੱਗੇ ਹੋਏ ਨੇ, ਇੱਕ ਜਾਲੀ ਵਾਲਾ ਹੋ ਗਿਆ, ਇੱਕ ਮੇਨ ਹੋ ਗਿਆ ਜੀ। ਬਾਕੀ ਇੱਕ ਸੌ ਪੈਂਤੀ ਗਜ਼ ਥਾਂ ਦੇ ਵਿੱਚ ਕੋਠੀ ਬਣੀ ਹੋਈ ਆ, ਪੱਕੀ ਰਜਿਸਟਰੀ ਆ, ਐਨ ਓ ਸੀ ਰੈਡੀ ਆ ਜੀ ਤੇ ਨਕਸ਼ਾ ਪਾਸ ਹੈਗਾ। ਇੱਕ ਸੌ ਪੈਂਤੀ ਗਜ਼ ਜਗ੍ਹਾ ਆਪਾਂ ਨੂੰ ਟੋਟਲ ਮਿਲੂਗੀ। ਬਾਕੀ ਤੁਸੀਂ ਵੀਡੀਓ ਸਾਰੀ ਦੇਖੋਗੇ ਜੀ ਤੇ ਥੋੜਾ ਬਹੁਤਾ ਕੰਮ ਹਲੇ ਪੈਂਡਿੰਗ ਦੇ ਵਿੱਚ ਪਿਆਗਾ ਤੇ ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ, ਜਿਨ੍ਹਾਂ ਦੀ ਕੋਠੀ ਹੈ, ਜਿੰਨਾ ਕੰਮ ਹਲੇ ਰਹਿੰਦਾਗਾ ਉਹ ਸਾਰਾ ਕੁਝ ਕੰਪਲੀਟ ਕਰਵਾ ਕੇ ਦੇਣਗੇ। ਬਾਕੀ ਤੁਸੀਂ ਇਨਵਰਟਰ ਚੈੱਕ ਕਰ ਲਿਆ ਸੀ, ਇਨਵਰਟਰ ਨਾਲ ਸੇਲ ਕਰਨਾਗਾ। ਲਾਈਟਿੰਗ ਦਾ ਟੋਟਲ ਕੰਮ ਹੋਇਆਗਾ ਤੇ ਬਾਕੀ ਤੁਸੀਂ ਵੀਡੀਓ 'ਚ ਕੱਲੀ ਕੱਲੀ ਚੀਜ਼ ਦੇਖੋ, ਜਿਵੇਂ ਕਿ ਪੌੜੀਆਂ ਦਾ ਤੇ ਉੱਤੇ ਥੋੜਾ ਜਿਹਾ ਪਲਾਸਟਰ ਦਾ ਕੰਮ ਪਿਆਗਾ, ਸਾਰਾ ਕੁਝ ਮਾਲਕ ਕੰਪਲੀਟ ਕਰਵਾ ਕੇ ਦੇਣਗੇ ਤੇ ਗੱਲਬਾਤ ਆਪਾਂ ਨਾਲ ਦੀ ਨਾਲ ਸਾਰੀ ਕਰਦੇ ਚੱਲਦੇ ਹਾਂ ਜੀ। ਅੰਦਰੋਂ ਵੀ ਤੁਹਾਨੂੰ ਮੈਂ ਕੋਠੀ ਨੂੰ ਦਿਖਾਉਣਾ ਸੀ, ਅੰਦਰੋਂ ਕਿਵੇਂ ਦੀ ਬਣੀ ਹੋਈ ਆ, ਤੁਸੀਂ ਅੰਦਰੋਂ ਵੀ ਦੇਖਿਓ। ਤੇ ਵਧੀਆ ਕੋਠੀ ਹੈ ਜੀ, ਵਧੀਆ ਥਾਂ ਹੈ ਤੇ ਵਧੀਆ ਰੇਟ ਹੈ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਸਾਰਾ ਕੁਝ ਦੱਸਦਾ। ਪਹਿਲਾਂ ਇੱਕ ਵਾਰੀ ਚੈੱਕ ਕਰੋ ਜੀ ਅੰਦਰੋਂ, ਥੱਲੇ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਨੇ, ਟਾਈਲਾਂ ਦਾ ਕੰਮ ਦੇਖੋ ਜੀ। ਬਾਕੀ ਜੋੜੀਆਂ ਦਾ ਕੰਮ ਦੇਖੋ, ਕੰਮ ਜਿੰਨਾ ਹੋਇਆਗਾ ਵਧੀਆ ਮਾਲਕ ਨੇ ਕਰਵਾ ਰੱਖਿਆਗਾ। ਵਾਸ਼ ਬੇਸਿਨ ਵਗੈਰਾ ਜੋ ਵੀ ਕੰਮ ਹੈ ਜੀ ਇੱਕ ਨੰਬਰ ਹੈ ਤੇ ਲਾਈਟਿੰਗ ਦਾ ਜਿਹੜਾ ਕੰਮ ਹੋਇਆਗਾ, ਅੰਡਰਗਰਾਉਂਡ ਦਾ ਕੰਮ ਹੋਇਆ, ਸਾਰਾ ਕੁਝ ਮਾਲਕ ਨੇ ਵਧੀਆ ਦੱਸਿਆਗਾ, ਇੱਕ ਨੰਬਰ ਕਿਹਾਗਾ। ਸਾਰਾ ਮਟੀਰੀਅਲ ਜਿੰਨਾ ਸਮਾਨ ਲੱਗਿਆ ਹੋਇਆ ਇੱਕ ਨੰਬਰ ਲਵਾਇਆ ਹੋਇਆ। ਬਾਕੀ ਦੇਖੋ ਜੀ, ਇਹ ਜਿਹੜਾ ਆਰਓ ਲੱਗਿਆ ਹੋਇਆ ਇਹ ਵੀ ਮਾਲਕ ਨੇ ਨਾਲ ਹੀ ਸੇਲ ਕਰਨਾਗਾ। ਬਾਕੀ ਕਿਚਨ ਦਾ ਕੰਮ ਜਿੰਨਾ ਕੁ ਹੋਇਆ ਤੁਹਾਡੇ ਸਾਹਮਣੇ ਹੈ ਜੀ ਤੇ ਟੋਟਲ ਕੰਮ ਆਪਾਂ ਨੂੰ ਲਾਈਟਿੰਗ ਦਾ ਤੇ ਟੋਟਲ ਥੱਲੇ ਫਰਸ਼ ਦਾ ਤੇ ਡਰਾਇੰਗ ਏਰੀਆ ਤੁਸੀਂ ਚੈੱਕ ਕਰ ਲਓ, ਇੱਕ ਪਾਸੇ ਆਪਾਂ ਨੂੰ ਖੁੱਲ੍ਹਾ ਡੁੱਲਾ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ। ਬਾਕੀ ਸ਼ੀਸ਼ਿਆਂ ਦਾ ਕੰਮ ਟੋਟਲ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਵਧੀਆ। ਤੇ AC ਤੁਸੀਂ ਚੈੱਕ ਕਰ ਲਓ ਜੀ, AC ਨਾਲ ਹੀ ਸੇਲ ਕਰਨਾ ਜੀ, ਕੋਠੀ ਦੇ ਨਾਲ ਹੀ ਵਿਕਾਊ ਹੈ ਜੀ। ਬਾਕੀ ਜੋੜੀਆਂ ਦਾ ਕੰਮ ਤੁਸੀਂ ਦੇਖੋ, ਜੋ ਵੀ ਪੱਲੇ ਲੱਗੇ ਹੋਏ ਨੇ, ਗੇਟ ਲੱਗੇ ਹੋਏ ਨੇ, ਤੁਹਾਡੇ ਸਾਹਮਣੇ ਨੇ। ਇੱਕ ਸੌ ਪੈਂਤੀ ਗਜ਼ ਥਾਂ ਦੇ ਵਿੱਚ ਇਹ ਕੋਠੀ ਆਪਾਂ ਨੂੰ ਮਿਲੂਗੀ। ਤੇ ਪਲਸਤਰ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ ਸੀ, ਪਲਸਤਰ ਸਾਰਾ ਟੋਟਲ ਆਪਾਂ ਨੂੰ ਕੰਪਲੀਟ ਮਿਲੂਗਾ। ਵਧੀਆ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ ਜੀ। ਤੇ ਬੈੱਡਰੂਮ ਤੁਸੀਂ ਚੈੱਕ ਕਰ ਲਿਓ ਜੀ, ਖੁੱਲੇ ਡੁੱਲੇ ਬੈੱਡਰੂਮ ਨੇ, ਕੋਈ ਐਦਾਂ ਨਹੀਂ ਹੈਗਾ ਵੀ ਛੋਟੇ ਛੋਟੇ ਬਣੇ ਹੋਏ ਨੇ, ਭੀੜ ਭੜੱਕਾ ਜਿਹਾ ਮਿਲੂਗਾ। ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲੂਗੀ, ਖੁੱਲਾ ਡੁੱਲਾ ਆਪਾਂ ਨੂੰ ਪੋਰਚ ਏਰੀਆ ਮਿਲੂਗਾ ਜੀ। ਤੇ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ। ਬੈੱਡਰੂਮ ਦੇ ਬੈਕ ਸਾਈਡ ਆਪਾਂ ਨੂੰ ਕਾਫੀ ਸਪੇਸ ਵੀ ਮਿਲ ਜੂਗੀ। ਬਾਕੀ ਜਿਹੜਾ ਇਹ ਬੈੱਡਰੂਮ ਹੈ ਜੀ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ। ਇੱਕ ਹੋਰ AC ਆ ਗਿਆ ਜੀ, ਚੈੱਕ ਕਰ ਲਓ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਡਿਮਾਂਡ ਦੀ ਗੱਲ ਕਰੀਏ, ਤਾਂ ਇਹਨਾਂ ਨੇ ਪੈਂਤੀ ਲੱਖ ਰੁਪਈਆ ਕਿਹਾ ਸੀ। ਬਾਕੀ ਕਹਿੰਦੇ ਸੀਗੇ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ ਤੇ ਪੈਂਤੀ ਲੱਖ ਰੁਪਈਆ ਇਹਨਾਂ ਨੇ ਰੇਟ ਮੰਗਿਆ ਗਾ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਇਹ ਕੋਠੀ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਨੂੰ ਕੋਠੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ। ਨੰਬਰ ਵੀ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਜੀ, ਬਾਕੀ ਆਪਾਂ ਨੰਬਰ ਵੀ ਤੁਹਾਨੂੰ ਦੱਸ ਦੇਵਾਂਗੇ। ਤੇ ਕੰਮ ਤੁਸੀਂ ਆਪ ਹੀ ਚੈੱਕ ਕਰ ਲਓ ਜੀ ਜਿੰਨਾ ਹੋਇਆਗਾ। ਤੇ ਜੋ ਵੀ ਤੁਹਾਨੂੰ ਕੰਮ ਪੈਂਡਿੰਗ ਦੇ ਵਿੱਚ ਲੱਗੇ ਵੀ ਹਲੇ ਤੱਕ ਕੰਮ ਪਿਆਗਾ ਇਹ, ਤਾਂ ਉਹ ਕੰਮ ਤੁਹਾਨੂੰ ਕੰਪਲੀਟ ਕਰਵਾ ਕੇ ਦੇਣਗੇ ਜੀ। ਕੋਈ ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਜਿਵੇਂ ਦੀ ਕੋਠੀ ਹੈਗੀ ਆ ਉਵੇਂ ਦੀ ਦੇ ਦੇਣਗੇ। ਕੰਮ ਜੋ ਵੀ ਤੁਹਾਨੂੰ ਮਿਲੂਗਾ ਜੀ, ਜਿੰਨਾ ਕੁ ਕਰਵਾ ਰੱਖਿਆ ਠੀਕ ਹੈ ਜੀ, ਬਾਕੀ ਦਾ ਕੰਮ ਜਿਹੜਾ ਪੈਂਡਿੰਗ ਦੇ ਵਿੱਚ ਪਿਆ ਤੁਹਾਨੂੰ ਕੰਪਲੀਟ ਕਰਵਾ ਕੇ ਹੀ ਦੇਣਗੇ ਜੀ। ਬਾਕੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਜੇ ਤੁਸੀਂ ਮਾਲਕ ਨਾਲ ਸਿੱਧੀ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਸਤਾਨਵੇਂ ਨੌ ਸੌ ਛਿਹੱਤਰ ਉਨਾਹਠ ਤਿੰਨ ਸੌ ਪੂਰਾ, ਸਤਾਨਵੇਂ ਨੌ ਸੌ ਛਿਹੱਤਰ ਤੇ ਉਨਾਹਠ ਤਿੰਨ ਸੌ ਪੂਰਾ। ਇਹਨਾਂ ਨੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਜੀ। ਤੇ ਵੀਡੀਓ ਬਣਾ ਕੇ ਭੇਜ ਕੇ ਤੇ ਜਿੰਨੀ ਜਾਣਕਾਰੀ ਤੁਹਾਨੂੰ ਮੈਂ ਦੱਸੀ ਹੈ, ਇਹ ਸਾਰੀ ਜਾਣਕਾਰੀ ਮਾਲਕ ਦੁਆਰਾ ਆਪਣੇ ਕੋਲੇ ਭੇਜੀ ਗਈ ਹੈ। ਤੇ ਤੁਹਾਨੂੰ ਸਾਰਾ ਕੁਝ ਜਿੰਨਾ ਕੁਝ ਮਾਲਕ ਨੇ ਦੱਸਿਆ ਸੀਗਾ ਉਹੀ ਤੁਹਾਨੂੰ ਮੈਂ ਵੀਡੀਓ 'ਚ ਦੱਸ ਰਿਹਾ ਜੀ। ਜਿਵੇਂ ਕਿ ਇੱਕ ਇਨਵਰਟਰ, ਇੱਕ ਗੀਜ਼ਰ, ਤਿੰਨ AC ਤੇ ਜਿਹੜਾ ਬਿਜਲੀ ਦਾ ਕਨੈਕਸ਼ਨ ਹੈ ਉਹ ਚਾਰ ਕਿਲੋ ਵਾਟ ਦਾ ਜੀ। ਤੇ ਸਾਰਾ ਕੁਝ ਬਾਕੀ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ, ਆਪਣੇ ਕੋਲੇ ਖਾਸ ਦੋਰਾਹੇ ਏਰੀਆ ਚੋਂ, ਦੋਰਾਹਾ ਮਾਲਕ ਦਾ ਏਰੀਆ ਜਿੱਥੇ ਕੋਠੀ ਬਣੀ ਹੋਈ ਹੈ। ਏਰੀਆ ਹੈਗਾ ਜੀ ਰੋਇਲ ਇਨਕਲੇਵ ਸੁੰਦਰ ਨਗਰ।
ਜੈਪੁਰਾ ਰੋਡ ਜੀ, ਤੇ ਦੁਰਾਹਾ ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਲੁਧਿਆਣਾ ਜੀ। ਇਹਦੇ ਵਿੱਚ ਆਪਾਂ ਨੂੰ ਟੋਟਲ ਦੋ ਬੈੱਡਰੂਮ, ਦੋ bathroom attach, lobby, drawing room ਆਹ ਕੁਛ ਦੇਖਣ ਨੂੰ ਮਿਲੂਗਾ ਜੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਛ ਦੇਖ ਲਿਆ ਜੀ। ਕੰਮ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਜਿੰਨਾ ਹੋਇਆਗਾ ਉਹ ਤਾਂ ਹੋਇਆ ਹੀ ਪਿਆ ਜੀ, ਬਾਕੀ ਜਿੰਨਾ ਰਹਿੰਦਾਗਾ ਉਹ ਤੁਹਾਨੂੰ ਕੰਪਲੀਟ ਕਰਵਾ ਕੇ ਦੇਣਗੇ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਦੁਰਾਹੇ ਜਾ ਕੇ ਦੇਖ ਸਕਦੇ ਹੋ। ਡਿਮਾਂਡ ਪੈਂਤੀ ਲੱਖ ਰੁਪਏ ਜੀ, ਬਾਕੀ ਮਾਲਕ ਨਾਲ ਗੱਲ ਕਰ ਲਿਓ ਕਿਵੇਂ ਕੁਝ ਕਰਨਗੇ। ਇੱਕ ਵਾਰੀ ਇਹਨਾਂ ਨੇ ਡਿਮਾਂਡ ਦੱਸੀ ਹੈ ਜੀ। ਬਾਕੀ ਕੋਈ ਜਾ ਕੇ ਦੇਖਣਾ ਚਾਹੁੰਦਾਗਾ ਫੋਨ ਤੇ ਗੱਲ ਕਰਕੇ ਤੇ ਪੂਰੀ ਗੱਲਬਾਤ ਆਪਦੀ ਕਰ ਲਿਓ, ਤੇ ਗੱਲ ਜਦੋਂ ਤੁਸੀਂ ਕਰ ਲਈ ਉਹ ਤੋਂ ਬਾਅਦ ਜਾਇਓ ਇਹਨਾਂ ਦੇ ਘਰੇ ਜੀ, ਟਾਈਮ ਦੇ ਕੇ ਮਾਲਕ ਨੂੰ। ਜਦੋਂ ਜਾ ਕੇ ਦੇਖੋਗੇ ਤੁਹਾਨੂੰ ਫਿੱਟ ਬੈਠ ਗਈ ਕੋਠੀ, ਉਹ ਤੋਂ ਬਾਅਦ ਰੇਟ ਮੁਕਾ ਕੇ ਜੀ ਕੋਠੀ ਨੂੰ ਖਰੀਦ ਸਕਦੇ ਹੋ ਜੀ, ਤੇ ਡੀਲ ਕਰ ਲਿਓ ਤੁਸੀਂ ਆਪ ਹੀ ਮਾਲਕ ਨਾਲ। ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਤੇ ਗੱਲ ਕਰੋ, ਜਾਓ ਤੇ ਡੀਲ ਕਰਕੇ ਖਰੀਦੋ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜੀ? ਜਿਹੜਾ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਕਿਵੇਂ ਦਾ ਲੱਗਿਆ? ਬਹੁਤ ਵਧੀਆ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਤੇ ਕੋਠੀ ਵੀ ਸੋਹਣੀ ਸੀਗੀ ਤੇ ਸਾਰਾ ਕੁਝ ਵੀ ਤੁਹਾਨੂੰ ਮੈਂ ਦੱਸਤਾ। ਵੀਡੀਓ ਵਧੀਆ ਲੱਗੀ ਹੈ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ, ਠੀਕ ਆ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ Subscribe ਕਰ ਦਿਓ ਚੈਨਲ ਨੂੰ। ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਹੈ ਜੀ। ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ ਤੁਸੀਂ, ਤੁਹਾਡੇ ਕੋਲ ਵੀ ਕਿਸੇ ਵੀ ਏਰੀਏ 'ਚ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਨਾਲ ਜੀ। ਤੇ ਵੀਡੀਓ ਭੇਜੋ, ਮੈਂ ਤੁਹਾਡੀ ਵੀਡੀਓ ਦੀ ਉਡੀਕ ਕਰਦਾ ਜੇ ਕਿਸੇ ਨੇ ਵੇਚਣੀ ਹੈ ਆਪਦੀ ਕੋਠੀ ਘਰ ਮਕਾਨ ਜੀ। ਤੇ ਮਿਲਦੇ ਹਾਂ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।